ਹਾਂਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਨਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ।
ਕੀ ਮਾਮਲਾ ਜਿਹੜਾ ਅੱਜ ਤੁਸੀਂ ਇਕੱਠੇ ਹੋਏ?
ਅੱਜ 9 ਜੁਲਾਈ ਹੈ। 9 ਜੁਲਾਈ ਨੂੰ ਸਾਡਾ ਸੀਟੂ ਜਥੇਬੰਦੀ ਦਾ ਜਿਹੜਾ ਡਿਮਾਂਡ ਡੇ ਹੁੰਦਾ ਜੀ, ਉਹ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ, ਪਰ ਇਸ ਸਾਲ ਸਾਰੇ ਦੇਸ਼ ਦੇ ਵਿੱਚ ਹੀ 44 ਲੇਬਰ ਕੋਡ ਜਿਹੜਾ 44 ਲਾਇਆ, ਉਸ ਨੂੰ ਲੈ ਕੇ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਤੇ ਜੋ ਸਾਡੇ ਸਾਰੇ ਮਤਲਬ ਸਾਰੀਆਂ ਜਥੇਬੰਦੀਆਂ 10 ਟ੍ਰੇਡ ਯੂਨੀਅਨਾਂ ਦੇ ਜੋ ਵੀ ਮਸਲੇ ਆ, ਭੱਠਾ ਮਜ਼ਦੂਰ union, mid day ਮੀਲ, ਆਸ਼ਾ ਵਰਕਰ, ਆਂਗਨਵਾੜੀ ਵਰਕਰ, ਸਾਰਿਆਂ ਦੇ ਮੁੱਦਿਆਂ ਲੈ ਕੇ ਅੱਜ ਸਾਰੇ ਦੇਸ਼ ਦੇ ਵਿੱਚ 25 ਕਰੋੜ ਲੋਕ ਆ ਜਿਹੜੇ ਉਹ ਸਟ੍ਰਾਈਕ ਕਰ ਰਹੇ ਆ। ਤੇ ਅਸੀਂ ਵੀ ਅੱਜ ਸੀਟੂ ਜਥੇਬੰਦੀ ਦੇ ਮੈਂਬਰ ਹੋਣ ਦੇ ਨਾਤੇ ਅਸੀਂ ਵੀ ਉਸ ਸਟ੍ਰਾਈਕ ਦਾ ਇੱਕ ਹਿੱਸਾ ਹਾਂ, ਤਾਂ ਉਸ ਦੇ ਸੰਬੰਧ ਵਿੱਚ ਅਸੀਂ ਵੀ ਅੱਜ ਸਟ੍ਰਾਈਕ ਸੀਟੂ ਯੂਨੀਅਨ ਨੇ ਕੀਤੀ ਹੋਈ ਹੈ। ਅਸੀਂ ਆਪਣੀਆਂ ਆਂਗਣਵਾੜੀਆਂ ਅੱਜ ਸਪੈਸ਼ਲੀ ਤੌਰ ਤੇ ਸਾਰੇ ਬੰਦ ਕਰਕੇ ਵਰਕਰ ਹੈਲਪਰ ਇੱਥੇ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰਾਂ ਤੇ ਪਹੁੰਚੇ ਹੋਏ ਹਾਂ ਜੀ।
ਮੁੱਖ ਤੌਰ ਤੇ ਮੰਗਾਂ ਦੀ ਗੱਲ ਕਰੀਏ, ਕਿਹੜੀਆਂ ਕਿਹੜੀਆਂ?
ਮੁੱਖ ਮੰਗਾਂ ਤਾਂ ਜੀ ਪਹਿਲੀ ਗੱਲ ਤਾਂ ਕਾਨੂੰਨਾਂ ਸੰਬੰਧੀ ਹੈ, ਜਿਹੜਾ ਲੇਬਰ ਕੋਡ ਦੇ 44 ਨੰਬਰ ਜਿਹੜਾ ਲੇਬਰ ਕੋਡ ਹੈ, ਉਸ ਦੇ ਸੰਬੰਧੀ। ਇੱਕ ਜਿਹੜਾ ਹੈਗਾ ਪੈਨਸ਼ਨ, ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, ਜਿਹੜੇ ਸਕੀਮ ਵਰਕਰ ਹੈ ਜੀ ਉਹਨਾਂ ਨੂੰ ਪੱਕੇ ਕੀਤਾ ਜਾਵੇ। ਜਿਸ ਤਰ੍ਹਾਂ ਸਾਡੇ ਵਰਕਰ ਹੈਲਪਰ ਹੈ ਤਾਂ ਮਿਡ ਡੇ ਮੀਲ ਵਰਕਰ ਹੈ ਜਿਵੇਂ, ਉਹਨਾਂ ਨੂੰ ਦਰਜਾ 3 ਤੇ ਦਰਜਾ 4 ਮੁਲਾਜ਼ਮ ਦਾ ਜਿਹੜਾ ਦਰਜਾ ਦਿੱਤਾ ਜਾਵੇ, ਪੇ ਗ੍ਰੇਡ ਦਿੱਤਾ ਜਾਵੇ। ਘੱਟ ਤੋਂ ਘੱਟ ਜਿੰਨਾ ਚਿਰ ਉਹਨਾਂ ਨੂੰ ਸਰਕਾਰੀ ਕਰਮਚਾਰੀ ਨਹੀਂ ਐਲਾਨਿਆ ਜਾਂਦਾ ਤਾਂ ਘੱਟੋ ਘੱਟ 26,000 ਰੁਪਿਆ ਜਿਹੜਾ ਪੇ ਸਕੇਲ ਹੈਲਪਰ ਤੇ 36,000 ਰੁਪਿਆ ਵਰਕਰ ਨੂੰ ਦਿੱਤਾ ਜਾਵੇ ਜੀ। ਇਹ ਸਾਡੀ ਡਿਮਾਂਡ ਹੈ ਜੀ। ਤਾਂ ਉਸ ਤੋਂ ਬਾਅਦ ਜੋ ਪੰਜਾਬ ਸਰਕਾਰ ਵੱਲੋਂ ਸਾਡੇ ਸੈਂਟਰਾਂ ਤੇ ਅੱਜ ਦੇ ਟਾਈਮ ਦੇ ਵਿੱਚ ਹਮਲੇ ਹੋ ਰਹੇ ਆ, ਉਸ ਦੇ ਸੰਬੰਧ ਦੇ ਵਿੱਚ, ਜਿਸ ਦੇ ਵਿੱਚ ਜ਼ਿਆਦਾ ਰੋਲ ਹੈ ਜਿਹੜਾ ਉਹ ਕੇਂਦਰ ਸਰਕਾਰ ਦਾ ਹੈ। ਜਿਹੜਾ ਇੱਕ ਪੋਸ਼ਣ ਟਰੈਕਰ ਨਾਂ ਦੀ ਐਪ ਆਈ ਹੈ, ਉਹ ਸਾਡੇ ਸਾਰੇ ਦੇਸ਼ ਦੇ ਵਿੱਚ ਇੱਕ ਹਊਆ ਬਣਿਆ ਹੋਇਆ ਹੈ, ਜਿਸ ਨੇ ਸਾਡੀਆਂ ਬਹੁਤ ਹੀ ਵਰਕਰਾਂ ਦੀਆਂ ਜਾਨਾਂ ਲੈ ਲਈਆਂ, ਜਿਸ ਦੀ ਕਿ ਮਿਸਾਲ ਪਿਛਲੀ 4 ਦਿਨ ਅੱਜ ਤੋਂ ਪਹਿਲਾਂ ਪਿੰਡ ਬੇਨੜਾ ਦੇ ਸਰਬਜੀਤ ਕੌਰ ਵਾਈਫ ਆਫ ਮਲਕੀਤ ਸਿੰਘ, ਜੋ ਕਿ ਇੱਕ ਵਿਡੋ ਔਰਤ ਸੀ, ਜਿਹੜੀ ਕਿ ਰਾਤ ਨੂੰ 11 ਵਜੇ ਤੱਕ ਰਿਪੋਰਟ ਮੀਟਿੰਗ ਦੀ ਸੈਂਡ ਕਰ ਰਹੀ ਹੈ ਤੇ ਸਵੇਰ ਉਸ ਨੂੰ ਇੱਕ ਪੇਸ਼ੀ ਦੇ ਤੌਰ ਤੇ ਇੱਕ ਉਹਨਾਂ ਦੀ ਮੀਟਿੰਗ ਰੱਖੀ ਜਾਂਦੀ ਹੈ, ਸਰਕਲ ਮੀਟਿੰਗ, ਜਿਸ ਦੇ ਵਿੱਚ ਉਹਨਾਂ ਵਰਕਰਾਂ ਨੂੰ ਬੁਲਾਇਆ ਜਾਂਦਾ ਜਿਨ੍ਹਾਂ ਦਾ ਕੰਮ ਪੂਰਾ ਨਹੀਂ ਹੁੰਦਾ। ਤਾਂ ਉਹ ਵਰਕਰ ਲੱਡੇ ਕੇ ਪਿੰਡ ਦੇ ਵਿੱਚ ਉੱਥੇ ਜਾਂਦੀ ਹੈਗੀ ਮੀਟਿੰਗ ਦੇ ਉੱਤੇ ਤੇ ਮੀਟਿੰਗ ਦੇ ਵਿੱਚ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਤਾਂ ਉੱਥੇ ਸ਼ਰਮਨਾਕ ਇੱਕ ਗੱਲ ਇਹ ਬਹੁਤ ਵੱਡੀ ਦੇਖੀ ਗਈ ਹੈ ਵੀ ਕਿਸੇ ਵੀ ਅਧਿਕਾਰੀ ਨੇ ਕਿਸੇ ਐਂਬੂਲੈਂਸ ਨੂੰ ਜਾਂ ਪੁਲਿਸ ਨੂੰ ਜਾਂ ਕਿਸੇ ਮਹਿਕਮੇ ਨੂੰ ਬੁਲਾਉਣ ਦੀ ਬਜਾਏ ਉਸ ਔਰਤ ਦੇ, ਉਸ ਆਂਗਨਵਾੜੀ ਵਰਕਰ ਦੇ ਬੇਟੇ ਨੂੰ, ਜਿਹੜਾ ਕਿ ਇੱਕ ਬੇਰੁਜ਼ਗਾਰ ਅਨਮੈਰਿਡ 24-25 ਸਾਲ ਦਾ ਬੱਚਾ, ਉਸ ਨੂੰ ਬੁਲਾ ਕੇ ਤੇ ਲਾਸ਼ ਉਸ ਦੇ ਸਪੁਰਦ ਕਰ ਦਿੱਤੀ ਗਈ ਵੀ ਇਸ ਨੂੰ ਘਰ ਲੈ ਜਾਓ। ਤਾਂ ਉੱਥੇ ਸਾਡੀ ਯੂਨੀਅਨ ਨੇ, ਸੀਟੂ ਯੂਨੀਅਨ ਨੇ ਸਟੈਂਡ ਲਿਆ। ਅਸੀਂ ਉਸ ਲਾਸ਼ ਨੂੰ ਕਿੰਨੀ ਜੱਦੋ-ਜਹਿਦ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੋਟੀਵੇਟ ਕਰਕੇ, ਆਪਣੇ ਫੇਵਰ 'ਚ ਲੈ ਕੇ, ਪਰ ਰਿਸ਼ਤੇਦਾਰਾਂ ਨੂੰ ਲੈ ਕੇ ਅਸੀਂ ਉਸ ਲਾਸ਼ ਨੂੰ ਉੱਥੇ ਜਿਹੜਾ ਬਲਾਕ ਦੇ ਉੱਤੇ, ਧੂਰੀ ਬਲਾਕ ਦੇ ਵਿੱਚ ਪੈਂਦਾ ਉਹ ਬੇਨੜਾ ਪਿੰਡ, ਤਾਂ ਉਸ ਹਸਪੀਟਲ ਦੇ ਵਿੱਚ ਅਸੀਂ ਲੈ ਕੇ ਆਂਦਾ। ਅਸੀਂ ਕਿਹਾ ਵੀ ਅਸੀਂ ਪੋਸਟਮਾਰਟਮ ਕਰਵਾਵਾਂਗੇ ਤੇ ਉੱਥੇ ਅਸੀਂ 2 ਦਿਨ ਦਾ ਧਰਨਾ ਲਾ ਕੇ ਉਸ ਬੱਚੀ ਨੂੰ ਤੇ ਉਸ ਬੱਚੇ ਨੂੰ, ਭੈਣ ਦੇ ਦੋਨਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਇਆ ਤੇ ਉਹਨਾਂ ਨੂੰ ਜਿੰਨਾ ਹੋ ਸਕਦਾ ਸੀ ਯੂਨੀਅਨ ਨੇ ਲੜ ਕੇ ਉਹਨਾਂ ਦਾ ਹੱਕ ਦਿਵਾਇਆ। ਹਾਲਾਂਕਿ ਇੱਕ ਮਾਂ ਨੂੰ ਅਸੀਂ ਵਾਪਸ ਨਹੀਂ ਲਿਆ ਸਕਦੇ, ਸਾਡੀ ਗਈ ਹੋਈ ਭੈਣ ਨੂੰ ਨਹੀਂ ਲਿਆ ਸਕਦੇ, ਪਰ ਉਸ ਨੂੰ ਅਸੀਂ ਐਟ ਏ ਟਾਈਮ 4 ਲੱਖ ਰੁਪਏ ਦਾ ਜਿਹੜਾ ਡੀਸੀ ਸਾਹਿਬ ਦੇ ਫੰਡ ਦੇ ਵਿੱਚੋਂ ਚੈੱਕ ਦਵਾਇਆ, 1 ਲੱਖ ਦਾ ਜਿਹੜਾ ਸੀਡੀਪੀਓ ਦਫ਼ਤਰ ਵੱਲੋਂ ਕਰਵਾਇਆ, 6 ਲੱਖ ਉਹਨਾਂ ਦਾ ਕਰਜ਼ਾ ਮਾਫ ਕਰਾਇਆ। ਤੇ ਅੱਜ 9 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ, ਜਿਸ ਦੇ ਵਿੱਚ ਅਸੀਂ ਸਾਡੀ ਜਥੇਬੰਦੀ ਦੇ ਜਿਹੜੇ ਮੇਨ ਨੁਮਾਇੰਦੇ ਆ, ਉਹ ਮਿਲ ਕੇ ਤੇ ਉਹਨਾਂ ਦੇ ਬੱਚਿਆਂ ਦੀ ਜੌਬ ਦਾ ਕੋਈ ਹੱਲ ਕਰਨਗੇ।
ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਆਂਗਨਵਾੜੀ ਮੁਲਾਜ਼ਮ ਯੂਨੀਅਨ C2।
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ ਦਾ?
ਅੱਜ 9 ਜੁਲਾਈ ਨੂੰ ਸਾਡਾ ਆਲ ਟ੍ਰੇਡ ਯੂਨੀਅਨ ਦਾ ਜਿਹੜਾ ਧਰਨਾ ਲਾਇਆ ਜਾਂਦਾ ਹੈ, ਇਹਦੇ 'ਚ ਸਾਰੀ ਯੂਨੀਅਨ ਸ਼ਾਮਿਲ ਹੁੰਦੀ ਹੈ। ਇਹਦੇ 'ਚ ਸਰਕਾਰ ਨੇ ਜਿਹੜੀ ਮੰਗਾਂ ਗਲਤ ਲਾਗੂ ਕੀਤੀ ਹੋਈ ਆ, ਉਹਨਾਂ ਨੂੰ ਖਤਮ ਕਰਨ ਵਾਸਤੇ ਅੱਜ ਆਪਣੀ ਮੰਗਾਂ ਨੂੰ ਇੱਥੇ ਪ੍ਰਦਰਸ਼ਿਤ ਕਰਾਂਗੇ। ਜਿਹੜੀ 44 ਧਾਰਾ ਲੱਗੀ ਹੋਈ ਆ, ਉਹਨੂੰ ਤਾਂ ਖਤਮ ਕਰਾਂਗੇ ਹੀ ਕਰਾਂਗੇ, ਲੇਕਿਨ ਆਂਗਨਵਾੜੀ ਤੇ ਇੱਕ ਬਹੁਤ ਵੱਡਾ ਸੰਕਟ ਆਇਆ ਹੋਇਆ ਜਿਹੜਾ ਸਰਕਾਰ ਵੀ ਸੈਂਟਰ ਗਵਰਨਮੈਂਟ ਨੇ ਕੀਤਾ ਹੈ। ਉਹਦੇ 'ਚ ਜਿਹੜਾ ਐਫਆਰਐਸ ਦਾ ਜਿਹੜਾ ਮੇਨ ਮੁੱਦਾ ਹੈ, ਉਹ ਹੈਗਾ ਐਫਆਰਐਸ ਵੀ ਉਹਨਾਂ ਨੇ ਲਾਗੂ ਤਾਂ ਕਰਤਾ, ਲੇਕਿਨ ਕਿਸੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਐਫਆਰਐਸ ਹੈ ਕੀ। ਐਫਆਰਐਸ ਜਿਹੜੀ ਹੈਗੇ ਫੇਸ ਆਈਡੀ, ਵੀ ਉਹ ਜਿਹੜਾ ਰਾਸ਼ਨ ਲੈਣ ਆਉਂਦੇ ਆ ਆਂਗਨਵਾੜੀ 'ਚ, ਉਹਨਾਂ ਨੂੰ 100 ਗ੍ਰਾਮ ਰਾਸ਼ਨ ਦਿੱਤਾ ਜਾਂਦਾ ਹੈ। ਉਹ ਜਿਹੜਾ 100 ਗ੍ਰਾਮ ਰਾਸ਼ਨ ਦਿੱਤਾ ਜਾਂਦਾ, ਉਹਦੇ ਵਾਸਤੇ ਸਰਕਾਰ ਨੇ ਨਵਾਂ ਰੂਲ ਲਾਗੂ ਕੀਤਾ ਹੈ ਵੀ ਪਹਿਲਾਂ ਤੁਸੀਂ ਉਹਨਾਂ ਦੀ ਫੇਸ ਆਈਡੀ ਲਓ ਮੋਬਾਈਲ ਤੇ, ਔਰ ਫਿਰ ਉਸਕੇ ਬਾਅਦ OTP ਆਉਂਦਾ ਹੈ। ਉਹਦੇ 'ਚ ਆਧਾਰ ਕਾਰਡ ਜੇ ਅਪਡੇਟ ਹੋਊਗਾ ਤਾਂ ਹੀ ਉਹ ਫੇਸ ਆਈਡੀ ਬਣੂਗੀ, ਅਦਰਵਾਈਜ਼ ਉਹ ਫੇਸ ਆਈਡੀ ਨਹੀਂ ਬਣੂਗੀ। ਤੋ ਇਸ ਕਰਕੇ ਜਿਹੜਾ ਫੇਸ ਆਈਡੀ ਅਗਲਾ ਦੇਊਗਾ ਤਾਂ OTP ਵੀ ਆਊਗਾ, ਜਿਹਦੇ ਕਰਕੇ OTP ਆਊਗਾ ਤਾਂ ਉਹਦੇ 'ਚ ਉਹਨਾਂ ਦੇ ਜਿਹੜੇ ਲੋਕਾਂ ਦੇ ਖਾਤਿਆਂ 'ਚੋਂ ਪੈਸੇ ਨਿਕਲਦੇ ਆ, ਉਹਦੇ ਜ਼ਿੰਮੇਵਾਰ ਆਂਗਨਵਾੜੀ ਮੁਲਾਜ਼ਮ ਯੂਨੀਅਨ C2 ਦੇ ਮੈਂਬਰਾਂ ਨੂੰ ਵੀ ਕੀਤਾ ਜਾਂਦਾ ਹੈ ਵੀ ਵਰਕਰ ਜ਼ਿੰਮੇਵਾਰ ਹੈ। ਲੇਕਿਨ ਅਸੀਂ ਇਸ ਗੱਲ ਤੋਂ ਬਾਈਕਾਟ ਕਰਦੇ ਆ ਵੀ ਅਸੀਂ ਐਫਆਰਐਸ ਨਹੀਂ ਕਰਾਂਗੇ, ਕਿਉਂਕਿ ਐਫਆਰਐਸ ਕਰਨ ਲਈ ਪਹਿਲਾਂ ਤੋਂ ਜਿਹੜੇ ਲਾਭਪਾਤਰੀ ਸਾਡੇ ਕੋਲੇ ਵੀ ਰਾਸ਼ਨ ਲੈਣ ਆਉਂਦੇ ਆ, ਉਹਨਾਂ ਕੋਲੇ ਮੋਬਾਈਲ ਹੁੰਦਾ ਨਹੀਂ, ਕਿਉਂਕਿ ਉਹ ਦੇਖੋ ਕੋਈ ਲੈਂਡਲੋਰਡ ਬੰਦੇ ਤਾਂ ਹੁੰਦੇ ਨਹੀਂ ਜਿਹੜੇ ਰਾਸ਼ਨ ਲੈਣ ਆਉਂਦੇ ਆ, ਜਿਹੜਾ 50 ਗ੍ਰਾਮ ਰਾਸ਼ਨ ਦੇ ਵਾਸਤੇ ਆਪਣਾ ਮੋਬਾਈਲ ਲੈ ਕੇ ਆਉਣਗੇ, ਉਹਦੇ 'ਚ OTP ਆਊਗਾ, ਫਿਰ ਫੇਸ ਆਈਡੀ ਕਰਾਉਣਗੇ, ਫਿਰ ਅਪਡੇਟ ਕਰਾਉਣਗੇ। ਅੱਛਾ, ਪਹਿਲਾਂ ਉਹਨਾਂ ਨੂੰ ਸਾਰਾ ਦਿਨ ਦਿਹਾੜੀ ਤੋੜਨੀ ਪਊਗੀ ਜੇ ਰਾਸ਼ਨ ਲੈਣਾ ਹੈ ਆਂਗਨਵਾੜੀ 'ਚ, ਤੇ ਫਿਰ ਅੱਛਾ ਉਸਕੇ ਬਾਅਦ ਉਹਨਾਂ ਨੂੰ ਐਫਆਰਐਸ ਕਰਨਾ ਪਊ, ਪਤਾ ਨਹੀਂ ਉਹਨਾਂ ਕੋਲੇ ਮੋਬਾਈਲ ਹੋਊਗਾ ਵੀ ਕਿ ਨਹੀਂ ਆਊਗਾ, ਕਿਸੇ ਦਾ ਪੁੱਤ ਦਾ, ਕਿਸੇ ਦਾ ਧੀ ਦਾ, ਕਿਸੇ ਦਾ ਮੋਬਾਈਲ ਲੈ ਕੇ ਆਉਣਾ ਪੈਂਦਾ ਉਹਨਾਂ ਨੂੰ। ਤਾਂ ਇਸ ਕਰਕੇ ਜਿਹੜੀ ਐਫਆਰਐਸ ਦਾ ਜਿਹੜਾ ਹਊਆ ਬਣਾਇਆ ਹੋਇਆ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਵੀ ਐਫਆਰਐਸ ਦਾ ਕੰਮ ਅਸੀਂ ਨਹੀਂ ਕਰਾਂਗੇ, ਪਰ ਸਰਕਾਰ ਸਾਨੂੰ ਕੁਛ ਤਾਂ ਦੇਵੇ, ਕਿਉਂਕਿ 4 ਸਾਲ ਹੋ ਗਏ ਸਾਨੂੰ ਮੋਬਾਈਲਾਂ ਦੀ ਮੰਗ ਕੀਤੀ ਹੋਈ ਹੈ ਵੀ ਅਸੀਂ ਆਪਣੇ ਪਰਸਨਲ ਫੋਨਾਂ ਤੋਂ ਕੰਮ ਨਹੀਂ ਕਰਾਂਗੇ, ਵੀ ਸਰਕਾਰ ਸਾਨੂੰ ਐਫਆਰਐਸ ਵਾਸਤੇ ਜੇ ਦੇਣਾ ਹੈ ਤਾਂ ਮੋਬਾਈਲ ਦੇਵੇ, ਅਸੀਂ ਕਰਾਂਗੇ, ਅਦਰਵਾਈਜ਼ ਸਾਡਾ ਬਾਈਕਾਟ ਹੈ ਬਿਲਕੁਲ ਸਾਰੇ ਜ਼ਿਲ੍ਹਿਆਂ 'ਚੋਂ। ਤਾਂ ਇਸ ਕਰਕੇ ਐਫਆਰਐਸ ਦਾ ਜਿਹੜਾ ਮੇਨ ਮੁੱਦਾ ਸੀਗਾ ਵੀ ਅਸੀਂ ਇਸ ਨੂੰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਇਹ ਸਾਡੇ ਲਿਮਿਟ ਨਹੀਂ ਹੋਊਗੀ ਜਦੋਂ ਤੱਕ ਸਾਨੂੰ ਮੋਬਾਈਲ ਨਹੀਂ ਦਿੱਤੇ ਜਾਣਗੇ। ਇਸ ਕਰਕੇ ਮੋਬਾਈਲ ਸਰਕਾਰ ਦੇਊਗੀ ਤਾਂ ਅਸੀਂ ਐਫਆਰਐਸ ਦਾ ਕੰਮ ਕਰਾਂਗੇ, ਨਹੀਂ ਸਾਡਾ ਬਾਈਕਾਟ।